ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਏ ਤੇ ਇੱਧਰ ਰੌਤਾਂ ਵਾਲੇ ਖੇਤਾਂ ਕੰਨੀ, ਜਿੱਥੇ ਮਲਕੀਤ ਬਾਈ ਦੀ ਮੋਟਰ ਹੈ ਉਰੇ, ਤੇ ਉਹਦੇ ਤਾਏ ਦੀ ਮੋਟਰ ਹੈ। ਉਹਦੇ ਤਾਏ ਦਾ ਮੁੰਡਾ ਖੇਤ ਵਾਹੁਣ ਲੱਗਿਆ ਵਾ, ਮਿਲਦੇ ਆ ਜੀ ਉਹਨੂੰ ਫਿਰ। ਆ ਗਈ ਮਲਕੀਤ ਬਾਈ ਦੀ ਮੋਟਰ, ਇੱਧਰ ਆ ਤਾਏ ਦੀ ਮੋਟਰ ਹੈ, ਤੇ ਉੱਥੇ ਨੂੰ ਹਸਵੀਰ ਗੰਨਾ ਕੱਢੇ ਕਰਦਾ ਵਿਚਾਲੇ ਨੂੰ। ਆਹ ਟਰਾਂਸਫਾਰਮਰ ਰੱਖਿਆ ਜਿਹੜਾ ਉਦਣ ਸੜ ਗਿਆ ਤਾ ਹਸਵੀਰ ਦਾ ਟਰਾਂਸਫਾਰਮਰ। ਬਾਕੀ ਦੇਖਦੇ ਉਹਦੇ ਤਾਏ ਦਾ ਮੁੰਡਾ ਬਰਸੀਨ ਵਾਸਤੇ ਲੱਗ ਗਿਆ ਖੇਤ ਤਿਆਰ ਕਰਨ। ਚੱਲਦਾ ਜੀ ਟਰੈਕਟਰ ਇੱਧਰ। ਪਹਿਲਾਂ ਬਰਸੀਨ ਦਾ ਕਿਆਰਾ ਜਿਹਾ ਬੀਜਿਆ ਤਾ, ਮੀਂਹ ਪੈ ਗਿਆ, ਫਿਰ ਲੋਟ ਜਿਹਾ ਨਹੀਂ ਆਇਆ ਹੈਗਾ। ਹੁਣ ਕਹਿੰਦਾ ਵਾਹ ਕੇ ਦੁਬਾਰਾ ਫੇਰ ਬੀਜ ਦੇਣਾ। ਆਹ ਟੋਆ ਪੱਟਿਆ ਵਾ ਤਾ, ਪਪੂਲਰ ਦੀਆਂ ਛੱਟੀਆਂ ਉਰੇ ਦੱਬ ਲੀਆਂ ਤੇ ਪਹਿਲਾਂ ਇਹਨੇ, ਤੇ ਪਾਣੀ 'ਚ ਰੱਖੀਆਂ 10-12 ਦਿਨ, ਉਹਦੇ ਬਾਅਦ ਲਾਈਆਂ ਦੀਆਂ ਫਿਰ। ਬਾਜਰੇ ਵਾਲਾ ਖੇਤ ਆ। ਆ ਪਹਿਲਾਂ ਬਰਸੀਨ ਬੀਜਿਆ ਤਾ ਕਿਆਰੇ 'ਚ, ਇਹਮਾ ਲੋਟ ਜਿਹਾ ਨਹੀਂ ਆਇਆ ਹੈਗਾ, ਬਹੁਤ ਘੱਟ ਜੰਮਿਆ। ਜਿੱਦਣ ਬੀਜਿਆ, ਉਦਣੇ ਭਰ ਕੇ ਮੀਂਹ ਪੈ ਗਿਆ, ਪਤਾ ਫਿਰ ਮੀਂਹ ਕਰਕੇ ਲੋਟ ਜਿਹਾ ਨਹੀਂ ਆਉਂਦਾ। ਇਹ ਆਹ ਕਿਆਰਾ ਥੋੜਾ ਜਿਹਾ ਲੋਟ ਆਇਆ ਬਾਈ, ਇਹ ਸ਼ਾਇਦ ਰੱਖੇ ਲਵੇ ਇਹ, ਨਹੀਂ ਫਿਰ ਇਹ ਵੀ ਪੱਟ ਕੇ ਬੀਜ ਦੂਗਾ ਦੁਬਾਰਾ। ਆਓ ਜੀ ਇੱਧਰ ਜੀਰੀ ਆ ਗਈ ਹਸਵੀਰ ਦੀ, 471 ਬੀਜ ਆ ਇਹ, ਕਾਵੇਰੀ 471। ਗੰਨੇ ਵਾਲਾ ਖੇਤ ਆ ਜਿਹੜਾ। ਉਧਰ ਗੰਨਾ ਖੜਾ ਹੀ ਤਾਏ ਦੇ ਮੁੰਡੇ ਦਾ, ਸਿੱਧਾ ਖੜਾ ਜਿਹੜਾ ਬੈਡਾਂ ਵਾਲਾ ਗੰਨਾ ਤਾ, ਉਹ ਵੀ ਦਿਖਾਉਂਗੇ ਤੁਹਾਨੂੰ। ਟਰੈਕਟਰ ਜੀ 575, ਮਗਰ 7 ਫੁੱਟਾ ਰੋਟਾਵੇਟਰ ਪਾਇਆ ਵਾ। ਮਿਲਦੇ ਆ ਫਿਰ ਤਾਏ ਦੇ ਮੁੰਡੇ ਨੂੰ। ਸੂਰਜ ਪੈਂਦਾ।
ਆ ਵੀ ਮਿਲੋ ਜੀ ਜੈਲੇ ਨੂੰ।
ਸਤਿ ਸ਼੍ਰੀ ਅਕਾਲ ਜੀ।
ਹੁਣ ਬਰਸੀਨ ਬੀਜਣਾ ਮੈਂ ਹੁਣ?
ਹੁਣ ਬਰਸੀਨ ਬੀਜਣਾ ਜੀ।
ਅੱਛਾ, ਜਿਹੜਾ ਪਹਿਲਾਂ ਬੀਜਿਆ ਤਾਂ ਉਹ ਲੋਟ ਮੀਂਹ ਕਰਕੇ ਲੋਟ ਨਹੀਂ ਆਇਆ, ਹੈਂ?
ਦੋ ਕਿਆਰੇ ਬੀਜੇ ਤੇ।
ਅੱਛਾ।
ਇੱਕ ਲੋਟ ਨਹੀਂ ਆਇਆ, ਪਰਲਾ ਲੋਟ ਆ ਗਿਆ।
ਅੱਛਾ, ਉਹ ਸਦਰ ਉਹ ਰੱਖੂਗਾ ਉਹਨੂੰ ਬਾਏ ਦਿਨ ਉਹ ਵੀ?
ਉਹ ਰੱਖ ਲੈਣਾ ਆਪਾਂ ਨੇ ਹੁਣ, ਆਹ ਇੱਕ ਵਾਹਤਾ।
ਠੀਕ ਆ।
ਉਹਦੇ ਵਿੱਚ ਜਵੀ ਸੋਹਣੀ ਜੰਮਦੀ ਹੈ, ਵੈਸੇ ਲੋਟ ਆ ਜਾਣਾ।
ਹਾਂ, ਹਾਂ, ਇਹ ਤਾਂ ਹੈ।
ਇਹ ਹੁਣ ਮੀਂਹ ਨੇ ਛੇਛੜ ਜਿਹੀ ਕਰਤੀ।
ਅੱਛਾ।
ਹਾਂ।
ਠੀਕ, ਠੀਕ ਹੈ। ਹੁਣ ਸਾਰੇ ਚ ਬੀਜੂਗਾ ਫਿਰ ਮੈਂ?
ਹੁਣ ਇਹ ਸਾਰੇ ਚ ਬੀਜ ਦੇਣਾ।
ਹਾਂ, ਹਾਂ।
ਉਹ ਸੋਰੇ ਬੀਜ ਦੂੰਗਾ ਤਿੰਨ ਕੁ ਕਿਆਰੇ, ਇੱਕ ਕਿਆਰਾ ਉਹ ਥੱਲੇ ਨੀਵੇਂ ਚ ਧਾਨ।
ਉਹ ਧਾਨ ਵੱਢ ਕੇ ਬੀਜ ਹੋ ਜੂ ਤਾਂ ਫਿਰ।
ਉਹ ਧਾਨ ਵੱਢ ਕੇ ਬੀਜ ਹੋ ਜੂ।
ਠੀਕ, ਠੀਕ ਆ।
ਹਾਂ।
ਲਓ ਜੀ, ਟਰੈਕਟਰ ਹੈ। ਹਾਂ, ਟਰੈਕਟਰ ਬਹੁਤ ਚੱਲਦਾ ਹੈ ਨਾ।
ਹਾਂ, 7 ਫੁੱਟ ਰੋਟਾਵੇਟਰ ਹੈ।
7 ਫੁੱਟਾ ਰੋਟਾਵੇਟਰ ਜੀ, ਮਗਰ ਸਪੈਨ ਵਾਲਿਆਂ ਦਾ।
ਬਾਕੀ ਦਬਦਾ ਨਹੀਂ ਹੈਗਾ।
ਜਮਾ ਨਹੀਂ ਦਬਦਾ ਐਨ। ਬਹੁਤ ਵਧੀਆ ਚੱਲਦਾ ਜੀ।
ਹਾਂ, ਦੂਆ ਲੋਟ ਆ ਵੈਸੇ।
ਅੱਛਾ, ਦੂਏ ਲੋਚ।
ਦੂਏ ਲੋਚ।
ਠੀਕ, ਠੀਕ ਹੈ ਨਾ, ਮਲਾਈ ਬਹੁਤ ਵਧੀਆ ਹੁੰਦੀ ਹੈ ਨਾ।
ਹਾਂ, ਹਾਂ, ਹਾਂ।
ਕੱਲ੍ਹ ਨੂੰ ਬੀਜ ਹੋ ਜੂਗਾ, ਵੱਟਾਂ ਵੁੱਟਾਂ ਪਾ ਕੇ ਫਿਰ ਧੁੱਪ ਲਵਾ ਲਈ ਇੱਕ ਅੱਧਾ ਦਿਨ ਹੋਰ।
ਲੱਗ ਜਾਵੇ ਕੱਲ੍ਹ ਨੂੰ, ਫਿਰ ਹਲਾਂ ਨਾਲ ਵਾਹ ਕੇ, ਸੁਹਾਗਾ ਮਾਰ ਕੇ ਬੀਜ ਦੂੰਗੇ।
ਹਾਂ, ਹਾਂ। ਠੀਕ, ਠੀਕ ਆ। ਹੋਰ ਗੰਨਾ ਤਾਂ ਐਨ ਖੜਾ ਐਤਕੀਂ।
ਗੰਨਾ ਬਹੁਤ ਵਧੀਆ ਖੜਾ ਅਜੇ ਤਾਂ।
ਬੈਡਾਂ ਵਾਲਾ।
ਹਾਂ।
ਉਹ ਵੀ ਦਿਖਾ ਕੇ ਆਉਣਾ ਜਾ ਕੇ ਹੁਣ।
ਹਾਂ, ਦਿਖਾਇਆ ਹੀ ਮਾੜਾ ਜਿਹਾ। ਇੱਕ ਆਹ ਆਪਣੀ ਆਹ ਦੀ ਆਪਣੀ ਜਿਹੜੀ ਲੱਗੀ ਵੀ ਆ 16 ਜੁਲਾਈ ਦੀ।
26?
126।
ਅੱਛਾ।
ਹਾਂ, ਇਹ ਪਨੀਰੀ ਵਾਲੀ ਜਗ੍ਹਾ ਸੀ।
ਠੀਕ ਆ, 16 ਜੁਲਾਈ ਨੂੰ ਲਾਈ ਆ ਇਹ?
16 ਜੁਲਾਈ ਨੂੰ ਲਾਈ ਆ।
ਠੀਕ ਹੈ।
ਵੈਸੇ ਕੋਈ ਡੋਡੀ ਵੀ ਹੈ ਨਹੀਂ।
ਅੱਛਾ।
ਯਾਨੀ ਵਧੀਆ ਖੜੀ ਆ ਨਾ।
ਜੇ ਲੇਟ ਲਾਈ ਵੀ ਇਹ?
ਲੇਟ ਲਾਈ ਵੀ ਹੈ।
ਠੀਕ ਆ।
ਹਾਂ।
ਚਲੋ, ਵਾਹ ਲਾ ਇਹਨੇ, ਮੈਂ ਦੇਖ ਕੇ ਆਉਣਾ ਉਹ ਵੀ ਫਿਰ। ਲਓ ਜੀ, ਆਹ ਬੀਜ 126, ਇਹ 16 ਜੁਲਾਈ ਨੂੰ ਲਾਇਆ ਤਾ ਜਾ ਕੇ, ਮੰਨ ਲਓ ਇੱਕ ਹਾੜ ਨੂੰ, 16 ਜੁਲਾਈ ਨੂੰ ਲਾਇਆ ਤਾ। ਇਹ ਪਨੀਰੀ ਵਾਲਾ ਕਿਆਰਾ ਖੇਤ ਆ ਫਿਰ, ਇਹ ਸਭ ਤੋਂ ਲੇਟ ਲਾਇਆ 26। ਬਹੁਤ ਕੰਮ ਦੀ ਖੜੀ ਐ, ਐਨ ਸੁਥਰੀ, ਨਾ ਕੋਈ ਡੋਡੀ ਹੈ, ਨਾ ਕੋਈ ਹੋਰ ਬਿਮਾਰੀ ਹੈ, ਬਹੁਤ ਕੰਮ ਦੀ ਮੂੰਹ ਲੱਗਦੀ ਹੈ ਨਾ। ਔਰ ਪੱਕਣ ਵੀ ਲੱਗ ਗਈ। ਮੈਨੂੰ ਉਮੀਦ ਹੈ ਵੀ ਇਹ ਦੂਏ ਦਿਨ ਤੇ ਗੈਲੇ ਵੱਢ ਹੋ ਜਾਣੀ, ਬਸ ਇੱਕ ਦੋ ਦਿਨ ਅੱਗੇ ਪਿੱਛੇ। ਬਾਕੀ 26 ਬੀਜ ਆਏਂ ਵੀ ਖੜਾ ਰਹਿੰਦਾ ਇਹ। ਆ ਜਿਹੜੇ ਹਾਈਬ੍ਰਿਡ ਆ ਜਾਂਦੇ ਆ, ਇਹ ਤਾਂ ਲੱਗ ਗਏ ਆਲ ਮਾਲ ਜੇ ਹੋਣ। ਲਓ ਜੀ, ਆਹ ਗੰਨੇ ਦੀ ਗੱਲ ਕਰਦਾ ਤਾ ਮੈਂ। ਆਹ ਗੰਨਾ ਆ ਗਿਆ ਜੀ ਤਾਏ ਦੇ ਮੁੰਡੇ ਦਾ, ਜਿਹੜਾ ਬੈਡਾਂ ਵਾਲਾ ਗੰਨਾ ਜੀ। ਆ ਜੀ ਬੈਡਾਂ ਵਾਲਾ ਗੰਨਾ, ਲਓ। ਐਨ ਸਿੱਧਾ ਖੜਾ ਏ, ਕੋਈ ਗਿਰਿਆ ਨਹੀਂ ਹੈਗਾ, ਕੁਛ ਨਹੀਂ। ਮੇੜੇ ਇਹਦੇ ਦੋ ਵਾਰ ਬਣਾ ਤੇ ਤੇ। ਪਹਿਲਾਂ ਸਿੰਗਲ ਮੇੜਾ ਬਣਾਤਾ, ਉਦੋਂ ਬਾਅਦ ਫਿਰ ਦੋ ਦੋ ਸਿਆੜ ਇਕੱਠੇ ਕਰਤੇ ਜੀ। ਨਾਲੇ ਗੱਭੇ ਖੁੱਲ੍ਹੀ ਜਗ੍ਹਾ ਪਈ ਐ ਐਨ। ਇਹ 18 ਬੀਜ ਆ ਇਹ। ਉਹ ਜਿਹੜਾ ਪਹਿਲਾਂ ਦਿਖਾਇਆ ਤਾ ਆਪਣੇ ਜਿੱਥੇ ਬਾਪੂ ਘੁੰਮਦਾ ਤਾ ਜਾਂ ਬੇਲ ਜੀ ਵੱਢਦਾ ਤਾ, ਉਹ 95 ਬੀਜ ਹੈ। 18 ਵੀ ਬਹੁਤ ਕੰਮ ਦਾ ਖੜਾ ਏ, ਔਰ 95 ਵੀ। ਲਓ, ਔਰ ਜਿੰਨੇ ਵੀ ਗੰਨੇ ਹੈਗੇ ਆ, ਸਾਰੇ ਗੰਨੇ ਇੱਕ ਸਾਰ ਹੈ।
ਗੰਨੇ ਦੀ ਪੋਰੀ ਦੇਖੋ ਕਿੱਡੀ ਕਿੱਡੀ ਹੈ। ਇੱਕ ਇੱਕ ਗਿੱਠ ਦੀ ਪੋਰੀ ਹੈ। ਪੂਰੇ ਗਿੱਠ 'ਚ ਪੋਰੀ ਆਉਂਦੀ ਨਹੀਂ ਹੈਗੀ, ਪੂਰੇ ਗਿੱਠ ਦੀ ਪੋਰੀ ਹੈ, ਉਰੇ ਤੇ ਲੈ ਕੇ ਇੱਥੇ ਤੱਕ। ਲਓ ਜੀ, ਬਹੁਤ ਵਧੀਆ ਖੜਾ ਹੈ ਨਾ। ਇਹਨੇ ਹੁਣ ਗਿਰਨਾ ਵੀ ਨਹੀਂ ਹੈਗਾ। ਬਸ ਹੁਣ ਇਹਦਾ ਟਾਈਮ ਵੀ ਹਵਾ ਹੁਵਾ ਵਾਲਾ ਜਿਵੇਂ ਲਖੇ ਲਿਆ ਬਸ ਹੁਣ। ਥੱਲੇ ਤੇ ਵੀ ਐਨ ਬਹੁਤ ਵਧੀਆ ਸਾਫ਼ ਪਿਆ ਹੈ ਨਾ, ਕੱਖ ਕੰਡਾ ਹੈ ਨਹੀਂ ਬਹੁਤਾ। ਜਾਣੀ ਇਹੀ ਕੰਮ ਹੋਏ ਜਬ ਹੋਏ ਕਰਨਾ ਜੀ ਹੁਣ ਬੈੱਡਾਂ ਵਾਲਾ ਗੰਨਾ ਜੀ। ਦੂਆ ਤੂੰ ਮੇਰੇ ਵਾਲਾ ਗੰਨਾ ਦੇਖਿਆ ਹੀ ਹੈ, ਉਹ ਤਾਂ ਇੱਕ ਨੇ ਆਲ ਮਾਲ ਚ ਜਮਾਂ ਹੀ ਹੋ ਗਿਆ। ਬਾਕੀ ਤਾਏ ਦਾ ਮੁੰਡਾ ਆਉਂਦਾ ਜੀ, ਉਹਨੂੰ ਮਿਲਦੇ ਆ ਫਿਰ। ਲਓ ਜੀ, ਆਹ ਬਾਹਰ ਤੇ ਗੰਨਾ ਐਨ ਖੜਾ ਇੱਕ ਨੰਬਰ। ਇਹ 18 ਬੀਜ ਹਲੇ?
ਇਹ 118 ਬੀਜ ਹੈ।
ਹਾਂ, ਹੇਠ ਵਾਲਾ 95 ਹੈ।
ਹੇਠ ਵਾਲਾ 95 ਹੈ, ਕੁਛ ਵਿੱਘਾ ਕੁ 96 ਦਾ।
ਅੱਛਾ।
ਹਾਂ।
96 ਔਰ 95 ਦਾ ਕਿੰਨਾ ਕੁ ਫਰਕ ਲੱਗਦਾ?
95 ਔਰ 96 ਦਾ ਫਰਕ ਕੁਛ ਨਹੀਂ ਹੈਗਾ, ਬਸ ਸਿਰਫ ਬਰੀਕ ਹੈ।
96।
96 ਬਰੀਕ ਹੈ, 95 ਮੋਟਾ ਹੈ।
ਅੱਛਾ।
ਆਗ ਉਦਾਂ ਹੀ ਹੈ, ਉਨਾ ਹੀ ਵਧਿਆ ਹੋਇਆ।
ਦੋਨੋਂ ਵੀ ਇੱਕੋ ਜਿਹੇ ਵਧੇ ਆ।
ਦੋਵੇਂ ਵੀ ਇੱਕੋ ਜਿਹੇ ਵਧੇ ਆ।
ਠੀਕ ਹੈ।
ਹਾਂ।
ਜਾਣੀ
ਬਾਕੀ ਜਿਹੜਾ 18 ਬੀਜ ਆ, ਕੋਈ 18 ਹੀ ਹੈ, ਜਾਣੀ ਐਤਕੀ ਥੋੜਾ ਜਿਹਾ ਬਿਮਾਰੀ ਨੇ ਥੋੜਾ ਜਿਹਾ ਵਧਣ ਤੇ ਰੋਕਿਆ।
ਹਾਂ, ਥੋੜਾ ਜਿਹਾ ਰੋਕਿਆ ਪਹਿਲਾਂ।
ਨਹੀਂ 3-4 ਫੁੱਟ ਹੋਰ ਵਧ ਜਾਂਦਾ।
ਮੀਂਹ ਨਹੀਂ ਨਾ ਪਏ, ਜੇ ਮੀਂਹ ਪੈ ਜਾਂਦੇ, ਫਿਰ ਬਿਮਾਰੀ ਘੱਟ ਲੱਗਣੀ ਸੀ।
ਹਾਂ, ਫਿਰ ਘੱਟ ਲੱਗਣੀ।
ਜਾਣੀ ਪੋਰੀ ਬਹੁਤ ਲੰਬੀ ਹੈ, ਮੈਂ ਮਿਣ ਕੇ ਆਇਆ।
ਪੋਰੀ ਬਹੁਤ।
ਇੱਕ ਗਿੱਠ ਦੇ ਉੱਪਰ ਪੋਰੀ ਹੈ।
ਬਾਕੀ ਜੰਮ ਬਹੁਤ ਹੈ।
ਅੱਛਾ।
ਜੰਮ ਤਾਂ ਬੇਹੱਦ ਹੈ ਕਣਕ ਬੀਜਣੇ ਕਰਕੇ। ਜੇ ਸਰੋਂ ਬੀਜ ਲੈਂਦੇ, ਫਿਰ ਇਹਨੇ ਹਵਾ ਨਹੀਂ ਲੱਗਣ ਦੇਣੀ।
ਅੱਛਾ।
ਹੁਣ ਆਪਣੀ ਕਣਕ ਬੀਜਣੇ ਕਰਕੇ ਧੁੱਪ ਪੈਂਦੀ ਰਹੀ ਹੈ ਪੂਰੇ ਸਿਆਲ।
ਦੇਖੋ ਜੀ, ਇਹਨੇ ਜੈਲੇ ਨੇ ਫਿਰ ਇਹਦੇ ਵਿੱਚ ਕਣਕ ਬੀਜੀ ਤੀ, ਪਹਿਲਾਂ ਗੰਨਾ ਬੀਜ ਕੇ ਫਿਰ ਬੈੱਡਾਂ ਪਰ ਪੋਰ ਗੈਲ ਤਿੰਨ ਤਿੰਨ ਸਿਆੜ ਬੀਜਤੇ ਤੇ ਕਣਕ ਦੇ।
5 ਨਵੰਬਰ ਨੂੰ ਬੀਜਿਆ ਤਾ।
5 ਨਵੰਬਰ ਨੂੰ।
ਹਾਂ।
ਠੀਕ ਹੈ।
5 ਨਵੰਬਰ।
ਪੋਰ ਗੈਲ ਕਣਕ ਬੀਜ ਕੇ ਫਿਰ ਕਣਕ ਭਈਆਂ ਤੇ ਵਢਾ ਲਈ।
ਕਣਕ ਭਈਆਂ ਤੇ ਵਢਾ ਲਈ ਤੀ, ਬਾਕੀ ਫਿਰ ਗੰਨਾ ਵਿੱਚ ਰਹਿ ਗਿਆ ਤਾ।
ਠੀਕ ਹੈ।
ਹਾਂ, ਬਾਕੀ ਕੋਈ ਗਡਾਈ ਨਹੀਂ ਕਰਾਈ ਇਹਦੀ।
ਅੱਛਾ।
ਟਰੈਕਟਰ ਨਾਲੇ ਸੀੜਦੇ ਰਹੇ ਆ ਇਹਨੂੰ।
ਠੀਕ, ਠੀਕ ਹੈ। ਨਹੀਂ, ਲੇਬਰ ਬਹੁਤ ਬਚੀ ਹੈ। ਹੈਂ?
3.5 ਫੁੱਟ ਪਰ ਹੈ।
ਅੱਛਾ।
3.5 ਫੁੱਟ ਦਾ ਬੈੱਡ ਹੈ।
ਠੀਕ ਹੈ।
ਉਹਦੇ ਗਾਹਾਂ ਦੋ ਸਿਆੜ ਗੰਨੇ ਦੇ ਆ।
ਅੱਛਾ, 2 ਫੁੱਟ ਫੁੱਟ ਪਰ?
ਹਾਂ, ਫੁੱਟ ਫੁੱਟ ਪਰ।
ਠੀਕ ਹੈ, ਦੋ ਸਿਆੜ ਇਕੱਠੇ, ਫਿਰ 3.5 ਫੁੱਟ ਦਾ ਬੈੱਡ, ਫਿਰ ਦੋ ਸਿਆੜ ਇਕੱਠੇ।
ਇਹ ਦੋ ਇਕੱਠੇ।
ਠੀਕ, ਠੀਕ ਹੈ। ਨਾ ਗੰਨਾ ਵਧੀਆ ਹੈ ਨਾ, ਜਾਣੀ ਕਿ ਖੜਾ ਵੀ ਉਵੇਂ ਹੈ ਨਾ।
ਹਵਾ ਨਾ ਆਵੇ ਬਸ।
ਹਾਂ।
ਬਸ।
ਫਿਰ ਤਾਂ ਨਹੀਂ ਖੜਾ।
ਬਥੇਰਾ ਖੜਾ ਹੈ।
ਬਾਕੀ ਮੂੰਢਾ ਬਥੇਰਾ ਹੋਊਗਾ।
ਮੂੰਢਾ ਬਹੁਤ ਹੋਊਗਾ।
ਕਿ ਜੰਮ ਬਹੁਤ ਵਧੀਆ ਤਾ ਨਾ।
ਹਾਂ। ਬਾਕੀ ਹੁਣ ਜਿਹੜੇ ਕਹਿੰਦੇ ਆ ਵੀ ਮਾਰਚ ਵਾਲਾ ਬੀਜਦੇ ਆ, ਫਰਵਰੀ ਵਾਲਾ ਬੀਜਦੇ ਆ, ਯਾਨੀ ਫਰਕ ਕੋਈ ਨਹੀਂ ਹੈਗਾ।
ਹਾਂ।
ਉਨਾ ਹੀ ਜੰਮਿਆ ਇਹ, ਬਸ ਜਾਣੀ ਕਿ ਆਹੀ ਥੋੜੀ ਜਿਹੀ ਖੇਚਲ ਜ਼ਰੂਰ ਵਧੀ ਆ, ਮਾੜੀ ਮੋਟੀ ਖੁਰਪੀ ਫੇਰਨੀ ਪੈ ਗਈ ਵਿੱਚ।
ਠੀਕ ਹੈ।
ਬਾਕੀ ਊਂ ਕੋਈ ਉਹ ਫਰਕ ਨਹੀਂ ਹੈਗਾ, ਉਹੀ ਮਾਰਚ ਵਾਲਾ ਉਦਾਂ ਦਾ ਹੀ, ਉਦਾਂ ਦਾ ਹੀ ਨਵੰਬਰ ਵਾਲਾ ਹੈ। ਜਾਣੀ ਉਹਦੇ ਨਾਲੋਂ ਹੀ ਵੱਧ ਤਕੜਾ ਖੜਾ ਹੈ।
ਇਹ ਪਾਣੀ ਪੂਣੀ ਲਾਉਣ 'ਚ ਕੋਈ ਦਿੱਕਤ ਨਹੀਂ ਹੈਗੀ ਖਾਲਾਂ ਖੂਲਾਂ 'ਚ?
ਕਿਸੇ ਤਰ੍ਹਾਂ ਦੀ ਦਿੱਕਤ ਨਹੀਂ ਹੈਗੀ। ਹੁਣ ਵਿੱਚ ਕੱਖ ਦੀ ਸਪਰੇਅ ਕਰੀ ਆ।
ਅੱਛਾ।
ਜਿਹੜੇ ਬੰਨੇ ਬਾਅਦ ਕਰੀ ਆ।
ਹਾਂ।
ਕਿਸੇ ਤਰ੍ਹਾਂ ਦੀ ਦਿੱਕਤ ਨਹੀਂ ਆਈ।
ਠੀਕ, ਠੀਕ ਹੈ। ਜੇ ਊਂ ਵੀ ਦੂਈ ਸਪਰੇਅ ਕਰਨੀ।
ਦੂਈ ਘੋੜੇ ਦੀ ਕਰੀ ਆ।
ਅੱਛਾ।
ਇਹਨੂੰ ਕੋਈ ਦਿੱਕਤ ਨਹੀਂ ਆਈ, ਐਨ ਵਧੀਆ ਹੋਈ ਆ।
ਠੀਕ।
ਹੁਣ ਚਲੋ ਵਿੱਚ ਕੁਛ ਮੇੜੇ ਗਿਰ ਗਏ।
ਹਾਂ, ਉਹ ਹਵਾ ਕਰਕੇ ਮਾੜੇ ਮੋਟੇ ਚੱਲ ਹੋ ਜਾਂਦੇ ਆ।
ਜਾਣੀ
ਮੇਰੇ ਹਿਸਾਬ ਨਾਲ ਬਹੁਤ ਵਧੀਆ ਏ ਇੱਕਣਾ ਬੀਜੇ ਬੰਦਾ। ਕਿਸੇ ਤਰ੍ਹਾਂ ਦੀ ਲੇਬਰ ਦੀ ਲੋੜ ਨਹੀਂ।
ਬਾਕੀ ਨਿਕਾਲ ਵੀ ਦੱਸ ਦੂੰਗਾ ਤੁਹਾਨੂੰ ਬਾਅਦ ਚ ਵੀਡੀਓ 'ਚ। ਇਹ ਨਿਕਾਲ ਬਹੁਤ ਵਧੀਆ ਰਹੂਗਾ ਮੈਨੂੰ ਵੈਸਾ ਇਹਦਾ।
ਨਿਕਾਲ ਤਾਂ ਪੂਰਾ ਵਧੀਆ ਰਹੂਗਾ ਜੀ, ਮੈਨੂੰ ਤਾਂ 3 ਸਾਲ ਹੋ ਗਏ ਬੀਜਦੇ ਨੂੰ।
ਅੱਛਾ।
ਮੈਨੂੰ ਕਿਸੇ ਤਰ੍ਹਾਂ ਦਾ ਫਰਕ ਨਹੀਂ ਆਇਆ ਹੈਗਾ।
ਠੀਕ ਹੈ।
ਯਾਨੀ ਜਿੱਕਣਾ ਆਮ ਦੂਆ ਨਿਕਲਦਾ, ਉਦਾਂ ਹੀ ਇਹ ਨਿਕਲਦਾ। ਬਾਕੀ ਖੇਚਲ ਘੱਟ ਹੈ ਇਹਦੇ ਪਰ।
ਉਹ ਲੇਬਰ ਦੀ ਖੇਚਲ ਬਹੁਤ ਘੱਟ ਹੈ।
ਲੇਬਰ ਦੀ ਖੇਚਲ ਬਹੁਤ ਘੱਟ ਹੈ।
ਹਾਂ, ਹਾਂ। ਲਓ ਜੀ, ਆਹ ਬੀਜ ਆ ਗਿਆ 96 ਜੀ। ਇਹ ਵਧੀਆ ਵਧੀਆ ਬਹੁਤ ਹੈ।
ਥੋੜਾ ਜਿਹਾ ਬਰੀਕ ਹੈ ਇਹ।
ਥੋੜਾ ਜਿਹਾ ਬਰੀਕ ਹੈ ਇਹ। ਪੋਰੀ ਸਾਡੀ 18 ਵਾਂਗੂ ਲੰਬੀ ਇਹਦੀ ਵੀ।
ਇਹਦੀ ਪੂਰੀ 18 ਵਾਂਗੂ ਹੈ, ਹੈ 96 ਹੈ।
ਅੱਛਾ।
ਹਾਂ, ਬਾਕੀ ਹਾਈਟ ਸਾਲ ਦੀ ਬਹੁਤ ਹੈ ਇਹਦੀ।
ਜੇ ਖੜੀ ਦੇ ਕੋਲ ਨੂੰ ਮਾੜਾ ਜਿਹਾ, ਬਹੁਤ ਹਾਈਟ ਹੋਣੀ ਹੈ। ਬਹੁਤ ਹਾਈਟ ਹੈ।
ਬਹੁਤ ਵਧੀਆ ਹੋਇਆ।
ਹਾਂ, ਹਾਂ।
ਯਾਨੀ ਗਿਰਿਆ ਵੀ ਘੱਟ ਹੈ ਥੋੜਾ ਜਿਹਾ ਇਹ।
ਠੀਕ ਹੈ।
ਹਿੱਲਿਆ ਘੱਟ ਹੈ, ਯਾਨੀ ਕਿ ਹੈ ਥੋੜਾ ਬਰੀਕ ਹੈ।
ਅੱਛਾ।
ਹੁਣ ਪਰਲੇ ਪਾਸੇ ਖੜਾ ਹੈ 95।
ਉਹ ਕਿੱਧਰ ਹੈ?
ਉਹ ਵੀ ਤੇ ਉਹ ਪਰਲੀ ਸਾਈਡ ਦਾ, ਉਹ ਵੀ ਦਿਖਾ ਦਿੰਦਾ ਤੈਨੂੰ।
ਅੱਛਾ।
ਵਾਲੀ ਬੰਦੇ ਕਰ ਲੈਣਾ।
ਆਹ ਬੀਜ ਆ ਗਿਆ ਜੀ 95।
ਇਹ ਮੋਟਾ ਹੈ।
96 ਨਾਲੋਂ ਮੋਟਾ ਇਹ ਹੈ ਨਾ?
ਇਹ 96 ਨਾਲੋਂ ਮੋਟਾ ਹੈ।
ਹਾਂ, ਇਹਦੀ ਬੋਰੀ ਉਹ ਥੋੜੀ ਜਿਹੀ ਛੋਟੀ ਹੈ ਉਹਦੇ ਨਾਲੋਂ ਦੇਖਣ ਨੂੰ।
ਹਾਂ, ਪਰ ਇਹਦੀ ਮੋਟਾਈ ਬਹੁਤ ਹੈ।
ਜਾਣੀ ਇੱਕ ਗੱਲ ਦੇਖੀ ਜੈਲੇ, ਮੈਂ ਦੂਏ ਗੰਨੇ ਵੀ ਦੇਖੇ ਐ, ਇਹ ਗੰਨੇ ਵੀ ਦੇਖੇ ਐ, ਪਰ ਇਹਦੇ ਜਿੰਨੇ ਮੇੜੇ 'ਚ ਗੰਨੇ ਹੈਗੇ ਐ, ਪੂਰੇ ਇੱਕ ਸਾਰ ਐ।
ਹਾਂ। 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 ਇੱਕ ਸਾਰ ਹੈ।
ਐਂ ਨਹੀਂ ਹੋਏਗਾ ਵੀ ਆਹ ਬਰੀਕ ਹੈ ਗੰਨੇ, ਆਹ ਮੋਟੇ ਐ।
ਭਾਵੇਂ ਇੱਕ ਅੱਖ ਪਰ ਮੇੜੇ ਪਰ ਭਾਵੇਂ 35 ਗੰਨੇ ਆ, ਭਾਵੇਂ 40 ਗੰਨੇ ਆ।
ਅੱਛਾ। ਠੀਕ ਹੈ।
ਇੱਕ ਸਾਰ ਹੈ।
ਇੱਕ ਸਾਰ ਹੈ 40 ਗੰਨੇ। ਹਾਂ, ਹਾਂ।
ਹਾਈਟ ਦੇਖ ਲੈ ਵੀ ਸਿਰੇ ਤੱਕ ਇਹਦੀ ਇੱਕੋ ਪਈ।
ਹਾਂ, ਹਾਈਟ ਤਾਂ ਬਹੁਤ ਹੈ ਇਹਦੀ।
ਬਹੁਤ ਹਾਈਟ ਹੈ।
ਹਾਂ।
ਇਹ ਵੀ 96 ਜੀ, ਥੋੜਾ ਬਹੁਤਾ ਫਰਕ ਹੈ, ਯਾਨੀ ਕਿ 96 ਜ਼ਿਆਦਾ ਹੈ।
ਹਾਂ।
ਥੋੜਾ 95।
ਜਿੱਕਣ ਆਪਾਂ ਜਿਹੜੇ ਪਹਿਲਾਂ ਗੰਨਾ ਬੀਜੇ ਕਰਦੇ ਤੇ ਆਪਾਂ ਆਮ ਦੂਏ ਤਰ੍ਹਾਂ ਸਿਆਲਾਂ 'ਚ, ਉਹ ਦੇਖਿਆ ਉਹਦੇ ਮੇੜੇ ਵਿੱਚ, ਕੋਈ ਗੰਨੇ ਬਰੀਕ ਰਹਿ ਗਏ, ਕੋਈ ਮੋਟੇ ਹੋ ਗਏ।
ਹਾਂ। ਹਾਂ।
ਇਹ 'ਚ ਐਂ ਵੀ ਇੱਕ ਸਾਰ ਹੈ ਜਿੰਨੇ ਹੈਗੇ।
ਥੱਲੇ ਵੀ ਰਹਿ ਜਾਂਦੇ ਤੇ।
ਹਾਂ।
ਹੁਣ ਇਹ ਹਾਈਟ ਇੱਕ ਸਾਰ ਹੈ ਜਮਾਂ।
ਹਾਂ, ਜਿੰਨੇ ਵੀ ਗੰਨੇ ਹੈਗੇ ਆ, ਸਾਰੇ ਇੱਕ ਸਾਰ ਹੈ।
ਇੱਕ ਸਾਰ ਹੈ।
ਭਈਏ ਵੀ ਬਹੁਤ ਖੁਸ਼ ਹੁੰਦੇ ਆ ਘੜ ਕੇ ਇਹਨੂੰ।
ਇਹਨੂੰ ਘੜ ਕੇ ਖੁਸ਼ ਹੈ, ਇੱਕ ਵੱਢਣਾ ਬੜਾ ਸੌਖਾ ਹੈ।
ਹਾਂ, ਵੱਢਣਾ ਬਹੁਤ ਸੌਖਾ ਹੈ।
ਬਹੁਤ ਸੌਖਾ ਵੱਢਣਾ। ਇਹ ਹੁਣ 95 ਆ ਗਿਆ, ਉਹ ਆਪਣਾ 96 ਆ, ਉਹ ਥੋੜਾ ਜਿਹਾ ਬਰੀਕ ਹੈ। ਇਹ ਮੋਟਾ ਹੈ।
ਇੱਧਰ ਆ ਖਾਲ ਤੇ ਬਾਅਦ ਇੱਧਰ ਆਪਣਾ ਖੇਤ ਆਹ, ਇਹ 18 ਦਾ ਆ ਗਿਆ।
18 ਦਾ ਹੈ।
ਠੀਕ, ਠੀਕ ਹੈ। ਜਾਣੀ ਆਏਂ ਆ ਵੀ 95 ਨੂੰ ਕੋਈ ਬਿਮਾਰੀ ਬਮੂਰੀ ਨਹੀਂ ਤੀ ਜਮਾਂ ਹੀ ਪਈ। ਕਾਲੇ ਪਏ ਆ ਗਈ ਤੇ ਇਹ 18 ਨੂੰ ਮਾੜੇ ਮੋਟੇ ਲੱਗੇ ਤੇ ਪੀਲੇ ਪੀਲੇ ਜੇ ਕਿਤੇ ਕਿਤੇ ਹੋਣ, ਕਿਤੇ ਕਿਤੇ।
ਕਿਤੇ ਕਿਤੇ।
ਉਹ ਵੀ ਮੀਂਹ ਕਰਕੇ, ਮੀਂਹ ਨਹੀਂ ਨਾ ਪਏ ਐਤਕੀਂ ਜਮਾਂ ਹੀ।
ਹਾਂ, ਹਾਂ।
ਹਾਂ, ਠੀਕ ਹੈ, ਗੰਨਾ ਤੇਰਾ ਐਨ ਸਾਰਾ ਹੀ ਵਧੀਆ ਏ।
ਨਹੀਂ, ਗੰਨਾ ਵਧੀਆ ਵੈਸੇ।
ਹਾਂ, ਹਾਂ। ਚਲੋ,
ਚਲੋ, ਗਾਹਾਂ ਕੁਦਰਤ ਸਹੀ।
ਦੇਖਦੇ ਹਾਂ। ਹਾਂ, ਹਾਂ, ਬਾਕੀ ਕੁਦਰਤ ਦੇ ਹੱਥ ਹੈ। ਚਲ ਆਏਂ ਚੱਲ ਜੇ ਅੱਜ ਕੱਲ੍ਹ ਆ ਕੇ ਗਿਰ ਵੀ ਜਾਵੇ।
ਆ ਹੁਣ ਚਲੋ।
ਹਾਂ, ਤਾਂ ਵੀ ਕੋਈ ਹੋਊਗਾ ਨਹੀਂ, ਕਿ ਹੁਣ ਪਹਿਲਾਂ ਹੀ ਗਿਰ ਜਾਂਦਾ ਜਿਹੜਾ ਅਗਸਤ ਮਹੀਨੇ 'ਚ, ਉਹ ਫਿਰ, ਹਾਂ, ਫੇਰ ਵਜਨ ਦਾ ਫਰਕ ਪੈਂਦਾ ਬਹੁਤ।
ਉਹ ਖੰਭੇ ਕੋਲ ਤੇ।
ਲਓ ਜੀ, ਇਹਨਾਂ ਨੇ ਆ ਪਾਈਪ ਲਾਈਨ ਦੱਬੀ ਵੀ ਚੱਲ ਨੇ ਮੋਟਰ ਤੇ, ਅੱਧਾ ਪਾਣੀ ਇੱਥੇ ਆ ਜਾਂਦਾ ਜੀ। ਆ ਕਿਹੜੇ ਬੀਜ ਆ ਗਏ ਫਿਰ?
ਇਹ ਤਾਂ ਆਪਣਾ ਕਵੇਰੀ ਆ ਗਿਆ।
ਅੱਛਾ, 468 ਆ ਗਿਆ ਆਹ।
ਆ ਥੱਲੇ ਆਪਣੀ ਖੜੀ ਆ 12534।
ਅੱਛਾ, ਠੀਕ।
ਹੈ ਤਿਆਰ ਹੈ, ਮੰਡੀਆਂ ਖੁੱਲ੍ਹ ਜਵੇ ਮਾੜੀ
ਹਾਂ, ਹਾਂ, ਬਸ ਮੰਡੀ ਕਰਕੇ ਚੱਕਰ ਹੈ ਸਾਰਾ।
ਮੰਡੀ ਕਰਕੇ ਚੱਕਰ ਹੈ ਸਾਰਾ।
ਹਰੇਕ ਹੁਣ ਇੱਕ ਵਾਰ ਮੰਡੀ 'ਚ ਰਸ਼ ਵੀ ਪੈਣਾ ਜਿੱਦਣ ਖੁੱਲ੍ਹਣੀ ਹੈ।
ਰਸ਼ ਤਾਂ ਪੈਣਾ ਹੀ ਪੈਣਾ ਹੁਣ।
ਹਾਂ, ਕਿ ਹਰੇਕ ਪਿੰਡ 'ਚ ਇਹ ਤਾਂ ਇੰਨਾ ਸ਼ੁਕਰ ਵੀ ਮੌਸਮ ਬਹੁਤ ਵਧੀਆ ਏ।
ਬੰਦਾ ਆਪਣੇ ਟਰਾਲੀਆਂ ਭਰ ਕੇ ਖੜਾਈ ਖੜਾ ਏ।
ਹਾਂ, ਹਾਂ।
ਉਹ ਤਾਂ ਊਂ ਰੁਕਿਆ ਵੱਢਣੇ ਕਰਕੇ।
ਹੋਰ, ਅੱਛਾ, ਇੱਕ ਹਾਂ, ਜਿਹਦੀ ਹੁਣ ਪੱਕੀ ਵੀ ਹੈਗੀ ਆ, ਹੁਣ ਜਿਵੇਂ ਮੇਰੀ ਮੰਡ ਵਾਲੀ ਪੱਕੀ ਪਈ ਹੈ, ਮੈਂ ਉਹਨੂੰ ਕਹੀ ਜਾਂਦਾ ਵੀ ਚੱਲ ਹਾਲੇ ਕੋਈ ਗੱਲ ਨਹੀਂ, ਹੁਣ ਗਰੀਬੀ ਤਾਂ ਹੈਗੀ ਉਹ ਹੈ, ਵੀ ਚੱਲ ਇੱਕ ਦੋ ਦਿਨ ਹੋਰ ਖਾ ਲੈਂਦੇ ਆ।
ਮੰਡੀ ਦਾ ਪਤਾ ਲੱਗ ਜਾਂਦਾ।
ਪਰ ਜਿੱਦਣ ਜੇ ਮਾੜੀ ਜਿਹੀ ਮੌਸਮ ਵਿਗੜ ਗਈ, ਫੇਰ ਸਭ ਨੂੰ ਹਫੜਾ ਦਫੜੀ ਪੈ ਜਾਣੀ।
ਫੇਰ ਪੈ ਜਾਣੀ। ਫੇਰ ਤਾਂ ਹਰੇਕ ਬੰਦਾ ਕਹਿੰਦਾ ਮੇਰੀ ਵੱਢ ਹੋ ਜਾਵੇ, ਮੇਰੀ ਵੱਢ ਹੋ ਜਾਵੇ।
ਅੱਛਾ, ਆਹ ਚਵੱਚਾ ਬਣਾ ਤਾ ਉਰੇ, ਹੈਂ?
ਇਹਦੇ ਗੱਭੇ 'ਚ ਬੱਚਾ ਬਣਾ ਤਾ, ਚਲੋ ਸਪਰੇਅ ਸ਼ੁਰੂ ਕਰਨੀ ਸੌਖਾ ਹੋ ਜਾਂਦਾ।
ਹਾਂ, ਨਹੀਂ ਉੱਥੇ ਢੱਕਣ ਬੰਦ ਕਰਕੇ ਆਪਣੇ ਪਾਣੀ ਭਰ ਕੇ ਖੜ੍ਹ ਸਕਦਾ ਏ।
ਮੈਨੂੰ ਮੋਟਰ ਤੇ ਪਾਣੀ ਚੱਕ ਕੇ ਲਿਆਉਣਾ ਪੈਂਦਾ ਤਾ।
ਠੀਕ ਹੈ।
ਹੁਣ ਚਲੋ ਇੱਥੇ ਹੀ ਆਪਣਾ ਭਰ ਲਓ ਇਹਨੂੰ।
ਆਹੋ, ਚਾਹੇ 10 ਵਾਰ 10-20 ਪੰਪਾਂ ਦਾ ਪਾਣੀ ਭਰ ਹੋ ਜਾਵੇ, ਬਹੁਤ ਹੈ।
ਹੁਣ ਕੋਰਾਜਨ ਦੀ ਸਪਰੇਅ ਕਰੀ ਆ, ਪਤਾ ਨਹੀਂ ਲੱਗਿਆ ਹੈਗਾ।
ਅੱਛਾ।
ਜਦੇ ਹੋ ਗਈ, ਆਪਣਾ ਨਾਲ ਦੀਆਂ ਪਾਣੀ ਭਰੀ ਗਏ।
ਠੀਕ, ਠੀਕ ਹੈ।
ਸਪਰੇਅ ਕਰੀ ਗਏ, ਮੈਂ ਇਕੱਲੇ ਨੇ ਕਰਤੀ ਨਾਲੇ।
ਹਾਂ, ਹਾਂ, ਨਾਲੇ ਉਹ ਪੰਪ ਰੱਖਣ ਨੂੰ ਮੌਜ ਹੈ।
ਪੰਪ ਚੱਕ ਚੱਕ ਸੌਖਾ ਹੋ ਜਾਂਦਾ।
ਹਾਂ, ਹਾਂ, ਇਹਦਾ ਨਾ ਉਰੇ ਥੋੜ੍ਹੇ ਜਿਹੇ ਰਦੇ ਜਿਹੇ ਬਣਾ ਕੇ ਥੋੜ੍ਹੇ ਹੋਰ ਉੱਚਾ ਕਰ ਲਵੇ ਪੰਪ ਰੱਖਣ ਨੂੰ, ਉਹ ਵੀ ਲੋਟ ਹੈ।
ਉਹ ਵੀ ਐਤਕੀਂ ਬਣਾਉਂਗੇ ਵੈਸੇ।
ਹਾਂ, 9 ਇੰਚੀ ਹੋਵੇ ਨਾ, 9 ਇੰਚੀ ਪੰਪ ਕਰਨੇ ਤੇ ਟਿਕਿਆ ਰਹਿੰਦਾ ਇਹ ਨਾ।
ਇੰਨਾ ਕੁ ਹੈਗਾ ਵੀ ਉਹ ਪਾਈਪ ਲਾਈਨ ਦਾ ਫਾਇਦਾ ਬਹੁਤ ਹੈ।
ਬਹੁਤ ਫਾਇਦਾ ਪਾਈਪ ਲਾਈਨ ਦਾ।
ਪਾਣੀ ਖੁਰਚੀ ਜਾਂਦੇ ਤੇ।
ਹਾਂ, ਹਾਂ, ਬਹੁਤ ਲੰਬੀ ਖਾਲ ਹੋਇਆ ਕਰਦੀ, ਉਹ ਮੋਟਰ ਪਰ ਤੇ ਖਾਲ ਆਇਆ ਕਰਦੀ ਸੀ ਉਹ ਤੱਕ।
2.5, 2.75 ਕਿੱਲੇ ਬਣ ਜਾਂਦੇ ਆ।
ਹਾਂ, ਹਾਂ। ਲਓ ਜੀ, ਤਾਏ ਦੇ ਮੁੰਡੇ ਪਹਿਲਾਂ ਦੀ ਇਹ ਬੈਡਾਂ ਬੂਡਾਂ ਵਾਲਾ ਗੰਨਾ ਬੀਜਦਾ ਰਹਿੰਦਾ ਏ। ਇਹਨੂੰ ਗੰਨੇ ਗੁੰਨੇ ਬਾਰੇ ਬਹੁਤ ਨੌਲੇਜ ਹੈ। ਬਈ ਜਾਣੀ ਇਹਦਾ ਖੇਤੀ ਕੰਨੀ ਧਿਆਨ ਬਹੁਤ ਹੈ ਆਪਣਾ। ਅਸੀਂ ਵੀ ਜੋ ਕੋਈ ਵੀ ਸਪਰੇਅ ਕਰਨੀ, ਕੁਛ ਵੀ, ਪਹਿਲਾਂ ਇਹਨੂੰ ਪੁੱਛਦੇ ਹੁੰਦੇ ਆ। ਪੰਮੇ ਵਾਂਗੂ ਇਹ ਵੀ ਖਾਸੀ ਨੌਲੇਜ ਰੱਖਦਾ ਖੇਤੀ ਬਾਰੇ। ਆਓ ਜੀ। ਚੱਲਦੇ ਆਂ ਜੀ ਹੁਣ ਘਰ ਨੂੰ, ਉੱਧਰ ਜਾ ਕੇ ਦੇਖਦੇ ਆਂ ਕੋਈ ਪ੍ਰੋਗਰਾਮ ਜਿਵੇਂ ਹੋਇਆ। ਆ ਗਈ ਮੋਟਰ ਤਾਏ ਦੇ ਮੁੰਡੇ ਦੀ। ਇਹਨੇ ਤਾਂ ਇੰਜਣ ਵੀ ਆਪਣਾ ਗੈਲ ਰੱਖਿਆ ਬਾਈ ਜੀ, ਇੰਜਣ ਵੀ ਚੱਲਦਾ ਹੁਣ ਤੱਕ। ਜੇ ਕਦੇ ਪਨੀਰੀ ਨੂੰ ਪਾਣੀ ਲਾਉਣਾ, ਕਦੇ ਕੋਈ ਮਾੜਾ ਮੋਟਾ ਕੰਮ ਕਰਨਾ, ਬਰਸੀਨ ਬੀਜਣਾ, ਜਨਰੇਟਰ ਲਿਆਉਣ ਦੀ ਲੋੜ ਨਹੀਂ। ਜਦੇ ਆਪਣਾ ਹੈਂਡਲ ਮਾਰਦਾ ਔਰ ਪਾਣੀ ਚਾਲੂ ਹੋ ਜਾਂਦਾ। 10 ਕੁ ਫੁੱਟ ਖੂਹੀ ਹੈ, ਵਿੱਚ ਪੱਖਾ ਰੱਖਿਆ ਵਾ ਏ। ਇਹਦੇ ਮਲਕੀਤ ਬਾਈ ਨੂੰ ਵੀ ਫਾਇਦਾ ਹੋ ਜਾਂਦਾ ਏ, ਜਦ ਕਿਤੇ ਇੰਜਣ ਚਲਾਉਣਾ ਹੁੰਦਾ ਏ, ਉਹ ਚਲਾ ਲੈਂਦਾ ਫਿਰ।
ਲਓ ਜੀ, ਮਿਲੋ ਮਾਸੜ ਨੂੰ। ਮਾਸੜ ਲੱਗਿਆ ਵਾ ਪੁੱਠੇ ਕੰਮ।
ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਪੁੱਠੇ ਕੰਮ ਕਿੱਥੇ ਆ?
ਹਾਂ।
ਇਹ ਤਾਂ ਸਿੱਧੇ ਕੰਮ ਆ।
ਅੱਛਾ।
ਹੁਣ ਅਸੀਂ ਤਿਆਰੀ ਤਾਂ ਕਰਕੇ ਰੱਖੀ ਹੈ।
ਠੀਕ ਹੈ।
ਕੱਲ੍ਹ ਪਹਿਲਾਂ ਕਾਲਾ ਕਹਿੰਦਾ ਵੀ ਸ਼ਾਮ ਨੂੰ ਟਾਈਮ ਲੱਗਾ ਵੱਢੂੰਗਾ।
ਅੱਛਾ।
ਸਵੇਰੇ ਉਹ ਕਹਿੰਦਾ ਵੀ ਅੱਜ ਨਹੀਂ ਵੱਢ ਹੋਣਾ, ਅੱਜ ਮੇਰੇ ਕੋਲ 7 ਕਿੱਲੇ ਆ, ਗਿਰੇ ਪਈ ਆ।
ਅੱਛਾ।
ਕਹਿੰਦਾ ਵੀ ਕੱਲ੍ਹ ਨੂੰ ਸਵੇਰੇ ਵੱਢੂੰਗਾ।
ਠੀਕ ਹੈ।
10 ਵਜੇ।
ਹਾਂ, ਹਾਂ।
ਮਹਾ ਉਸ ਹੁੰਦੀ ਵੀ ਗਿਰੀ ਵੀ ਆ। ਕਹਿੰਦਾ ਹੁਣ ਸਾਰਿਆਂ ਦੀ ਗਿਰੀ ਵੀ, ਉਹ ਕਹਿੰਦਾ ਫਿਰ ਇੱਕ ਤਾਂ ਵੱਢਣੀ ਪੈਣੀ ਆ।
ਹਾਂ, ਹਾਂ।
ਮਹਾ ਚੱਲ ਵੱਢਦੀ। ਅੱਜ 11 ਵਜੇ ਮਸ਼ੀਨ ਗਈ, ਮੈਂ ਫਿਰ 11 ਵਜੇ ਚੈੱਕ ਕਰਕੇ ਦੇਖਿਆ ਜਦ ਉਸ ਘੱਟੇ ਤੀ।
ਅੱਛਾ।
ਹੁਣ ਕਹਿੰਦਾ ਅੱਜ ਸ਼ਾਮ ਨੂੰ।
ਠੀਕ ਹੈ।
ਨਹੀਂ, ਕੱਲ੍ਹ ਸ਼ਾਮ ਨੂੰ।
ਅੱਛਾ।
ਹੁਣ ਮੈਨੂੰ ਲੱਗਦਾ ਨਹੀਂ ਵੀ ਅੱਜ ਵੱਢੂਗਾ ਨਾ ਕੱਲ੍ਹ ਨੂੰ।
ਠੀਕ ਹੈ।
ਪਰਸੋਂ ਵੀ ਲੱਗਦਾ ਗਿਆ ਕੰਮ।
ਅੱਛਾ।
ਮੈਂ ਕਿਹਾ ਹੌਲੀ ਹੌਲੀ ਕੱਲ੍ਹ ਮੈਂ ਲਾ ਗਿਆ ਦੋ ਫੰਟ ਆਹ।
ਠੀਕ ਹੈ, ਇਹ ਰਸਤਾ ਬਣਾ ਲਿਆ।
ਹਾਂ, ਮਹਾ ਪੂਲੀਆਂ 'ਚ ਬੰਨ੍ਹਦੀ ਹੈ।
ਲਓ ਜੀ, ਉਹ ਸੜਕ ਤੇ ਟੋਭੇ ਕੋਲ ਤੇ।
ਹਾਂ।
ਆ ਲਾ ਲਾ ਕੇ ਫਿਰ ਰਸਤਾ ਬਣ ਗਿਆ ਮਸ਼ੀਨ ਆਉਣ ਨੂੰ। ਆਹ ਤਾਂ ਬਾਜਰੇ ਵਾਲਾ ਬੀਜਾ ਵਾ ਤਾਂ ਇੰਨਾ ਕੁ। ਤੇ ਆਹ ਮਾਸੜ ਨੇ ਕੱਲ੍ਹ ਵੱਢਤੀ।
ਆਹੋ, ਵੱਢਤੀ ਦੀ।
ਇੰਨਾ ਵਧੀਆ ਹੋ ਗਿਆ।
ਵੀ ਆਹ ਇੱਧਰ ਆਲੇ ਡੋਲ ਪਈ ਆ, ਆਹ ਮਾੜੀ ਜਿਹੀ ਜੇ ਕਰਨੀ ਹੋਏ ਤੈਨੂੰ ਲੋੜ ਪਈ ਕਰ।
ਇਹਨੂੰ ਐਂ ਡੰਡੇ ਕਾ ਮੋੜ ਦੂੰਗਾ ਅੰਦਰ ਨੂੰ।
ਡੰਡੇ ਕਾ ਮੋੜ ਦੂੰਗੇ, ਬਹੁਤ ਖੁੱਲ੍ਹੀ ਜਗ੍ਹਾ ਫਿਰ।
ਅੱਛਾ। ਲਓ ਜੀ, ਆਹ ਰਸਤਾ ਬਣ ਗਿਆ ਇੰਨਾ ਕੁ ਚੌੜਾ। ਚਲ ਐਂ ਵੀ ਕਟਰ ਤਾਂ ਪਰੇ ਰਹੇ ਨਾ, ਥੱਲੇ ਟਾਇਰ ਰੱਖਣ ਨੂੰ।
ਚਾਹੀਦੇ ਥੱਲੇ ਨੂੰ।
ਹਾਂ, ਹਾਂ, ਟਾਇਰ ਰੱਖਣ ਨੂੰ ਜਗ੍ਹਾ ਚਾਹੀਦੀ ਬਸ। ਲਓ ਜੀ, ਆਹ ਬਣਾ ਤਾ ਕੱਲ੍ਹ ਮਾਸੜ ਨੇ ਰਸਤਾ। ਆਹ ਬਣਾ ਕੇ ਇੰਨਾ ਕੁ। ਚੱਲ, ਇਹ ਵੱਟ ਕੋਲ ਤੇ ਫਿਰ ਆਹ ਗਾਹਾਂ ਮਾਸੜ ਦੇ ਖੇਤ ਆ ਗਿਆ। ਜਿਹੜੀ ਜੀਰੀ ਗਿਰ ਗਈ ਤੀ, ਇਹ ਮੈਂ ਫਿਰ ਵੜੇ ਜਾਣੀ ਉਰੇ ਨੂੰ। ਇੰਨੀ ਬਹੁਤ ਵਧੀਆ ਰਸਤਾ ਬਣ ਗਿਆ ਹੁਣ। ਆਹ ਆਪਣੇ 110 ਵਾਲਾ ਖੇਤ ਆ ਗਿਆ ਉਹ। ਯਾਨੀ 26 ਬੀਜ ਮੇਰੇ ਹਿਸਾਬ ਨਾਲ, ਅਜੇ ਆਹ ਦਾਣੇ ਕਾਲੇ ਕਾਲੇ ਲੱਗਦੇ ਦੇਖਣ ਨੂੰ। 26 ਬੀਜ ਬਹੁਤ ਵਧੀਆ, ਚਿੱਟੇ ਸੁਥਰੇ ਪਏ ਆ ਨਾ, ਜਿਹੜਾ ਪਨੀਰੀ ਵਾਲੀ ਜਗ੍ਹਾ 26 ਲਾਇਆ ਤਾਂ। ਬਸ ਆਹੀ ਕੰਮ ਕਾਰ। ਮੈਂ ਕਹਿੰਦਾ ਜੇ ਹੋਰ ਬੀਜਾਂ ਨਾਲੋਂ ਆ ਮੈਨੂੰ 26 ਬੀਜ ਸਭ ਤੋਂ ਵਧੀਆ ਲੱਗਦਾ।
26 ਤਾਂ ਸਾਰਿਆਂ ਨਾਲੋਂ ਵਧੀਆ।
ਹੈ ਨਾ, ਸੁਥਰਾ ਬਹੁਤ ਹੈ। ਉਹ ਤਾਂ ਜੈਲੇ ਦੇ ਵੀ ਦੇਖ ਕੇ ਆਇਆ ਮੈਂ, ਉਹਦੇ ਵੀ ਬਹੁਤ ਸੁਥਰਾ ਪਿਆ, ਦੇਖ ਲੈ ਕਿੰਨਾ ਵਧੀਆ ਖੜਾ ਹੈ।
ਬਹੁਤ ਵਧੀਆ ਖੜਾ ਬੀਜ।
ਹਾਂ, ਆਹ ਨਾਲੇ ਉੱਪਰ ਤੇ ਵੀ ਹਰੇ ਪਏ ਆ ਨਾ।
ਹਾਈਬ੍ਰਿਡ ਸਾਰੇ ਹੀ ਖਤਮ ਹੈ ਹੁਣ, ਜਿਹਦੇ ਕਾਲਾ ਵੱਢਦਾ ਹੈ, ਹਾਂ। ਬਹੁਤ ਬੁਰਾ ਹਾਲ ਹੈ।
ਅੱਛਾ।
ਅਸੀਂ ਤਾਂ ਆਪਣੇ ਕਹਿੰਦੇ, ਮੈਂ ਹੁਣ ਵੀ ਦੇਖ ਕੇ ਆਇਆ, ਮੇਰੇ ਵੀ ਇੰਨੇ ਇੰਨੇ ਤੂਈਆਂ ਜਿਹੀਆਂ ਨਿਕਲੀਆਂ ਹੋਈਆਂ, ਯਾਨੀ ਚਿੱਟੇ ਰੰਗ ਦੀਆਂ।
ਠੀਕ ਹੈ।
ਸੁੱਕਿਆ ਨਹੀਂ ਲਾਣ, ਇੱਕ ਧੁੱਪਾਂ ਨਿਕਲਦੀ ਪਾਸੇ ਚੱਲਦੀ ਹੈ, ਸੁੱਕਣਾ ਚਾਹੀਦਾ। ਉਹ ਨਾਲੇ ਉੱਪਰ ਪਿਆ, ਧਰਤੀ ਨੂੰ ਲੱਗਿਆ ਪਿਆ।
ਠੀਕ ਹੈ।
ਉਹ ਬਾਈ ਦੇ ਧਰਤੀ ਨੂੰ ਲੱਗ ਗਿਆ ਸਾਰੇ।
ਫੇਰ?
ਇਹ ਜਿਹੜੇ ਹਰੇ ਰੰਗ ਦੀ ਚੁੱਕਣਾ ਪਨੀਰੀ ਬੀਜੀ ਵੀ ਐ ਹੋ ਗਈ।
ਅੱਛਾ, ਉਹ ਟੁੱਟੀ ਵੀ ਨਹੀਂ ਹੈਗੀ ਵਿੱਚ?
ਮਸ਼ੀਨ ਚੱਕਦੀ ਹੈ।
ਟੁੱਟਦੀ ਤਾਂ ਨਹੀਂ ਹੈਗੀ ਵਿੱਚੋਂ, ਤੂਈ ਜੀ ਟੁੱਟਦੀ ਹੈ ਵਿੱਚ ਜ਼ਿਆਦਾ ਮਸ਼ੀਨ?
ਵਿੱਚ ਆਈ ਨਹੀਂ ਹਲੇ ਉੱਧਰ।
ਅੱਛਾ।
ਆਹ ਤਾਂ ਮਸ਼ੀਨ ਸਾਰਾ ਕੁਛ ਬਾਹਰ ਕੱਢਦੀ ਹੈ ਫਿਰ ਉਹ।
ਠੀਕ, ਠੀਕ।
ਚੱਕਦੀ ਨੀ ਤੂਈ ਵਿੱਚ। ਯਾਨੀ ਵੱਢਦੀ ਹੈ, ਵਢਾਈ ਬਹੁਤ ਔਖੀ ਹੈ।
ਅੱਛਾ।
ਡਰਾਈਵਰ ਕਹਿੰਦਾ ਮੇਰੀ ਲੱਤ ਦੁਖਣ ਲੱਗ ਗਈ।
ਹਾਂ, ਹਾਂ।
ਅੱਧਾ ਕਿੱਲੇ ਵੱਢਦਾ, ਕਲੱਚ ਬਹੁਤ ਦੇਣਾ ਪੈਂਦਾ।
ਫੇਰ?
ਮਸ਼ੀਨ ਨਹੀਂ ਤੁਰਦੀ। ਹਾਂ, ਅੱਛਾ, ਚੱਕਦਾ ਆਇਆ ਵੀ ਜਿੱਕਣ ਉਹ ਧਾਨ ਹੁੰਦੇ ਨੇ, ਇਹੋ ਜਿਹਾ ਬਣਾਇਆ ਵਾ, ਰੌਲਾ ਹੀ ਜਮਾਂ ਹੀ। ਜੜ ਤੇ ਵੱਢ ਹੁੰਦੀ ਹੈ।
ਠੀਕ, ਠੀਕ।
ਬਹੁਤ ਵਿਛੀ ਭਾਈ ਤਾਂ ਕਹਿੰਦਾ ਸਾਡੀ ਗਿਰੀ ਵੀ, ਮੈਂ ਕਹਿੰਦਾ ਉਹਦੇ ਤਾਂ ਬਹੁਤ ਗਿਰੀ, ਇੱਕ ਸੁੱਕ ਗਈ ਕਰਕੇ, ਹਾਂ। ਬੱਲਾਂ ਹੀ ਹਰੀਆਂ ਹੋਈਆਂ ਮੁੜ ਕੇ।
ਇਹ ਤਾਂ ਹੈ।
ਇਹੋ ਜਿਹਾ ਕੰਮ ਹੈ। ਮੈਂ ਕਿਹਾ ਚੱਲ ਆ ਥੋੜੇ ਝਾੜਾਂ।
ਹਾਂ, ਬਸ ਥੋੜੇ ਹੋਰ ਝਾੜ ਲਾ, ਬਾਕੀ ਬੰਨ੍ਹਣੇ ਜੋਗੇ ਹੋਏ ਨੇ।
ਝਾੜੂੰਗਾ ਹੁਣ ਗੈਲ ਦੀ ਗੱਲ।
ਅੱਛਾ।
ਵੱਢਣੇ ਨਹੀਂ ਲਾਉਣੇ, ਪੂਲੀ ਬੰਨ੍ਹਣੀ ਆ।
ਮਾਸੜ ਵੀ ਕੰਮ ਸਿੱਖ ਗਿਆ ਨਾ।
ਕੰਮ ਤਾਂ ਸਿੱਖੇ ਵੇ ਅਸੀਂ, ਅਸੀਂ ਕਦੇ ਚੰਨੀ ਦੇ ਘੱਟ ਹੈ, ਸਮਝਿਆ?
ਮਾਸੜ ਨੇ ਅੱਜ ਕਮੈਂਟ ਲਾ ਜਾਣੇ ਆ, ਮਾਸੜ ਵੀ ਆਲ ਰਾਊਂਡਰ ਹੈ।
ਹੈਂ?
ਵੀ ਮਾਸੜ ਵੀ ਹਰੇਕ ਹੀ ਕੰਮ ਕਰ ਲੈਂਦਾ।
ਯਾਰ, ਕੰਮ ਤਾਂ ਹੁਣ ਬਿੰਦਰ ਸੀਆਂ ਜਮਾਨੇ ਅਸੀਂ ਦੋ ਤਿੰਨ ਲਿਖਾ ਤੇ। ਸਮਝਿਆ, ਅਸੀਂ ਪਹਿਲਾਂ ਦੇਖ ਗੱਡੇ ਅਸੀਂ ਦੇਖੇ ਵੇ ਚਲਾ ਕੇ, ਗੱਡੇ ਹੱਕਿਆ ਵਾ।
ਹਾਂ, ਹਾਂ, ਹਾਂ।
ਜਦੋਂ ਕਹੇ ਨਾ ਗੱਡਾ ਹੱਕਿਆ ਵਾ ਅਸੀਂ।
ਨਾ, ਨਾ, ਵਧੀਆ।
ਹੁਣ ਉਹ ਕਿੱਥੇ ਲੱਜਦੇ ਚੀਜ਼ਾਂ, ਉਹਨਾਂ ਦੇ ਹੱਡ ਪੈਰ ਵੀ ਨਹੀਂ ਦਿਖਦੇ ਹੈਗੇ। ਜਦ ਤੇ ਬਾਅਦ ਤਾਂ ਬਹੁਤ ਕੁਛ ਸਮਝਾ ਲਿਆ। ਜਾਂ ਕਿੱਥੇ ਅਸੀਂ ਸਾਈਕਲ ਕੇ ਪਾਣੀ ਕੱਢ ਦਿੰਦੇ ਤੇ।
ਹਾਂ, ਹਾਂ।
ਕਿੱਥੇ ਹੁਣ ਸਮਰਸੀਬਲ ਉਹ ਕਰਦੀਆਂ ਜਾਂਦੀਆਂ, ਬੋਰ ਪਾਣੀ ਛੱਡਦੀਆਂ।
ਇਹ ਤਾਂ ਹੈ।
ਵੀ ਇੱਕਣ ਦਾ ਫਰਕ ਪੈਂਦਾ ਜਾਂਦਾ। ਬਾਕੀ ਮੈਂ ਬੁਲਾ ਲੈਣੀ ਮਸ਼ੀਨ, ਸਾਡੀ ਖੋਰ ਆ ਜਾਣੀ।
ਅੱਛਾ। ਹਾਂ, ਨਾ, ਵਧੀਆ।
ਹੈਂ?
ਹਾਂ, ਠੀਕ ਹੈ ਜੀ। ਚਲੋ ਠੀਕ ਹੈ ਜੀ, ਮਿਲਦੇ ਹਾਂ ਕਿਸੇ ਹੋਰ ਵੀਡੀਓ 'ਚ। ਮੇਰੀ ਵੀਡੀਓ ਨੂੰ ਸ਼ੇਅਰ, ਕਮੈਂਟ ਜ਼ਰੂਰ ਕਰਿਓ। ਸਤਿ ਸ੍ਰੀ ਅਕਾਲ ਜੀ।